ਜੈ ਮਾਤਾ ਦੀ। ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਭਵਨੀਤ ਕੌਰ। ਸ਼ਾਰਦੀ ਨਰਾਤੇ ਦਾ ਛੇਵਾਂ ਦਿਨ ਮਾਂ ਕਾਤਿਆਨੀ ਨੂੰ ਸਮਰਪਿਤ ਹੈ। ਮਾਂ ਕਾਤਿਆਨੀ ਦੀ ਸਵਾਰੀ ਸ਼ੇਰ ਹੈ। ਗੱਲ ਕਰੀਏ ਮਾਂ ਦੇ ਸਰੂਪ ਦੀ ਤਾਂ ਮਾਂ ਦੇ ਖੱਬੇ ਹੱਥ ਵਿੱਚ ਇੱਕ ਕਮਲ ਦਾ ਫੁੱਲ ਅਤੇ ਇੱਕ ਤਲਵਾਰ ਹੁੰਦੀ ਹੈ, ਜਦੋਂ ਕਿ ਸੱਜਾ ਹੱਥ ਅਭਿਆ ਅਤੇ ਵਰਦਾ ਮੁਦਰਾ ਵਿੱਚ ਰੱਖਿਆ ਹੋਇਆ ਹੈ, ਜੋ ਸੁਰੱਖਿਆ ਅਤੇ ਆਸੀਸਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਆਓ ਜਾਣਦੇ ਹਾਂ ਨਰਾਤੇ ਦੇ ਛੇਵੇਂ ਦਿਨ ਮਾਂ ਕਾਤਿਆਨੀ ਦੀ ਪੂਜਾ ਵਿਧੀ ਬਾਰੇ।
ਦ੍ਰਿਕ ਪੰਚਾਂਗ ਦੇ ਮੁਤਾਬਿਕ ਮਾਂ ਕਾਤਿਆਨੀ ਗ੍ਰਹਿ ਬ੍ਰਹਸਪਤੀ ਨਾਲ ਜੁੜੀ ਹੋਈ ਹੈ, ਜੋ ਬੁੱਧੀ ਅਤੇ ਸਦਭਾਵਨਾ ਨੂੰ ਦਰਸਾਉਂਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਮਹਿਸ਼ਾਸੁਰ ਰਾਖਸ਼ ਨੂੰ ਹਰਾਉਣ ਲਈ ਦੇਵੀ ਪਾਰਵਤੀ ਨੇ ਮਾਂ ਕਾਤਿਆਨੀ ਦਾ ਰੂਪ ਧਾਰਨ ਕੀਤਾ ਸੀ। ਮਾਂ ਪਾਰਵਤੀ ਦੇ ਇਸ ਪ੍ਰਗਟਾਵੇ ਨੂੰ ਅਕਸਰ ਯੋਧਾ ਦੇਵੀ ਵਜੋਂ ਜਾਣਿਆ ਜਾਂਦਾ ਹੈ। ਕਥਾ ਦੇ ਮੁਤਾਬਕ ਮਾਂ ਪਾਰਵਤੀ ਦਾ ਜਨਮ ਕਾਤਿਆ ਰਿਸ਼ੀ ਦੇ ਘਰ ਹੋਇਆ ਸੀ, ਜਿਸ ਕਰਕੇ ਉਹਨਾਂ ਦਾ ਨਾਂ ਕਾਤਿਆਨੀ ਰੱਖਿਆ ਗਿਆ। ਹੁਣ ਦੱਸਦੇ ਹਾਂ ਕਿਵੇਂ ਕੀਤੀ ਜਾਂਦੀ ਹੈ ਮਾਂ ਕਾਤਿਆਨੀ ਦੀ ਪੂਜਾ। ਪੂਜਾ ਕਰਦੇ ਸਮੇਂ ਕਮਲ ਦੇ ਫੁੱਲਾਂ ਨੂੰ ਆਪਣੇ ਹੱਥਾਂ ਵਿੱਚ ਫੜਿਆ ਜਾਂਦਾ ਹੈ ਅਤੇ ਦੇਵੀ ਦਾ ਆਸ਼ੀਰਵਾਦ ਲੈਣ ਲਈ ਪ੍ਰਸ਼ਾਦ ਅਤੇ ਭੋਗ ਵਜੋਂ ਸ਼ਹਿਦ ਚੜ੍ਹਾਇਆ ਜਾਂਦਾ ਹੈ। ਨਰਾਤੇ ਦੇ ਛੇਵੇਂ ਦਿਨ ਦਾ ਸ਼ੁਭ ਰੰਗ ਲਾਲ ਹੈ, ਜੋ ਕਿ ਜੋਸ਼ ਅਤੇ ਪਿਆਰ ਦਾ ਪ੍ਰਤੀਕ ਹੈ। ਇਹ ਜੀਵੰਤ ਰੰਗ ਅਕਸਰ ਦੇਵੀ ਨੂੰ ਚੜ੍ਹਾਉਣ ਵਾਲੀ ਚੁੰਨੀ ਲਈ ਵਰਤਿਆ ਜਾਂਦਾ ਹੈ, ਜੋ ਭਗਤਾਂ ਨੂੰ ਊਰਜਾ ਅਤੇ ਜੀਵਨ ਸ਼ਕਤੀ ਨਾਲ ਭਰ ਦਿੰਦਾ ਹੈ। ਦ੍ਰਿਕ ਪੰਚਾਂਗ ਦੇ ਮੁਤਾਬਿਕ ਸ਼ਸ਼ਠੀ ਦਾ ਬ੍ਰਹਮਾ ਮੁਹੂਰਤ ਸਵੇਰੇ ਚਾਰ ਵੱਜ ਕੇ ਚੁਤਾਲੀ ਮਿੰਟ ਤੋਂ ਸ਼ੁਰੂ ਹੋ ਗਿਆ ਹੈ ਅਤੇ ਸਵੇਰੇ ਪੰਜ ਵੱਜ ਕੇ ਚੌਂਤੀ ਮਿੰਟ ਤੇ ਸਮਾਪਤ ਹੋ ਗਿਆ ਹੈ। ਮੰਤਰਾਂ ਦਾ ਜਾਪ ਕਰ ਫੁੱਲ ਚੜ੍ਹਾਏ ਜਾਂਦੇ ਹਨ ਅਤੇ ਤਾਕਤ ਤੇ ਸੁਰੱਖਿਆ ਲਈ ਮਾਂ ਦਾ ਆਸ਼ੀਰਵਾਦ ਲਿਆ ਜਾਂਦਾ ਹੈ। ਮਾਂ ਕਾਤਿਆਨੀ ਦੀ ਭਾਵਨਾ ਦਾ ਸਨਮਾਨ ਕਰਨ ਲਈ ਊਰਜਾ ਅਤੇ ਉਤਸ਼ਾਹ ਨਾਲ ਵੀ ਭਰ ਦਿੰਦਾ ਹੈ। Bureau report, Jagbani T V.